ਇੰਨੀ ਰੀਝ ਲਾਈ ਇਹਦੇ ਉੱਪਰ, ਦੇਖੋ ਕਿਵੇਂ ਕੁੰਡੇ ਕਾਂਡੇ, ਜਿਵੇਂ ਅੱਜ ਕੱਲ੍ਹ ਮੁੰਡੇ ਖੁੰਡੇ ਤਿਆਰ ਕਰਾਉਂਦੇ ਆ ਹਨਾ, ਹਰ ਇੱਕ ਚੀਜ਼ ਜਿਵੇਂ ਲਿਖਿਆ, ਮੁੱਛਾਂ ਲੱਗੀਆਂ ਹੋਈਆਂ, ਸ਼ੁਕਰ ਦਾਤਿਆ ਲਿਖਿਆ ਹੋਇਆ, ਮਰਸਡੀ ਦੇ ਲੋਗੋ, ਫਿਰ ਉੱਪਰ ਆਡੀ ਦੇ ਲੱਗੇ ਹੋਏ ਆ ਲੋਗੋ, ਫਿਰ ਤਾਰਾ ਸਿੰਘ ਬਿਲਗਾ ਜੀ ਦਾ ਨਾਮ ਲਿਖਿਆ ਹੋਇਆ, ਪਿੱਛੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨੀ ਸੰਘਰਸ਼ ਨੂੰ ਵੀ ਯਾਦ ਕਰਾ ਰਹੀ ਆ। ਉੱਪਰ ਜਾਲੀ ਦੇ ਉੱਤੇ ਕਿੰਨਾ ਸੋਹਣਾ manukhta di Sewa sab ton waddi sewa ਲਿਖਿਆ ਹੋਇਆ। ਔਰ ਚਾਰੇ ਪਾਸੇ ਹੀ ਜੇ ਮੈਂ ਵੀਰੇ ਉਹਨਾਂ ਨੂੰ ਦੱਸਦਾ ਸੀ ਵੀ ਸਾਡਾ ਤਾਂ ਜੀਅ ਨਹੀਂ ਕਰਨਾ ਵੀ ਅਸੀਂ ਇਹਦੇ 'ਚ ਮਿੱਟੀ ਭਰੀਏ ਜਾਂ ਇਹ 'ਚ ਕੋਈ ਸਮਾਨ ਪਾਈਏ, ਇਹ 'ਚ ਇਹਨੂੰ ਵੀ ਗੰਦੀ ਨਾ ਹੋਵੇ। ਊੜਾ ਆੜਾ ਈੜੀ ਸੱਸਾ ਹਾ ਕੱਕਾ ਖੱਖਾ ਗੱਗਾ ਘੱਗਾ ਜੀ ਕਟਿੰਗ ਕਰਕੇ ਲਾਈ ਹੋਈ ਆ। ਸ਼ੇਰ ਦਾ ਮੂੰਹ ਪਾੜਤਾ ਸੀਗਾ ਹਰੀ ਸਿੰਘ ਨਲੂਆ ਜੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤਾਰਾ ਸਿੰਘ ਬਿਲਗਾ ਟੀ ਐਸ ਬੀ, ਇਹ ਵੀਰੇ ਉਹਨਾਂ ਨੇ ਟਰਾਲੀ ਤਿਆਰ ਕਰੀ ਆ। Manukhta di Sewa sab ton waddi sewa ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ ਸਾਨੂੰ ਇੱਕ ਟਰਾਲੀ ਦੀ ਜ਼ਰੂਰਤ ਸੀ। ਅਸੀਂ ਵੀਰੇ ਉਹਨਾਂ ਨੂੰ ਕਰੀਬ ਛੇ ਕੁ ਮਹੀਨੇ ਪਹਿਲਾਂ ਪਿਛਲੇ ਸੀ ਸਾਲ ਜਦੋਂ ਸੀਜ਼ਨ ਦੇ ਵਿੱਚ ਗੱਲ ਕਰੀ ਸੀਗੀ ਵੀ ਵੀਰੇ ਸਾਨੂੰ ਟਰਾਲੀ ਚਾਹੀਦੀ ਹੈ, ਇੱਕ ਛੋਟੀ ਟਰਾਲੀ ਬਣਾਉਣੀ ਹੈ, ਵੱਡੀ ਟਰਾਲੀ ਇੱਕ ਸਾਡੇ ਕੋਲ ਹੈਗੀ ਆ। ਵੀ ਅਸੀਂ ਚਾਹੁੰਦੇ ਸੀਗੇ ਵੀ ਇੱਕ ਟਰਾਲੀ ਲੋਕਲ ਜਿਹੜਾ ਇੱਥੋਂ ਮੰਨ ਲਓ ਕੋਈ ਸਮਾਨ ਚੱਕਣਾ, ਥੋੜ੍ਹਾ ਇੱਧਰ ਛੱਡ ਕੇ ਆਉਣਾ, ਉੱਧਰ ਛੱਡ ਕੇ ਆਉਣਾ, ਭਾਂਡੇ ਗੁਰਦੁਆਰਾ ਸਾਹਿਬ ਭੋਗ ਆ, ਕੈਂਪ ਲੱਗਦਾ, ਪ੍ਰਸ਼ਾਦਾ ਇੱਧਰੋਂ ਉੱਧਰ ਲੈ ਕੇ ਜਾਣਾ, ਦਾਲਾਂ ਸਬਜ਼ੀਆਂ ਲੱਕੜਾਂ ਚੱਕਣੀਆਂ, ਉਹਨਾਂ ਨੂੰ ਹਰ ਰੋਜ਼ ਮਹਾਰਾਜ ਦੇ ਛੋਟੇ ਛੋਟੇ ਕੰਮ ਬਹੁਤ ਪੈਂਦੇ ਸੀ। ਤਾਂ ਵੀਰੇ ਉਹਨਾਂ ਨੂੰ ਅਸੀਂ ਫੋਨ ਕੀਤਾ ਵੀ ਇੱਕ ਟਰਾਲੀ ਬਣਵਾਉਣੀ ਆ, ਵੀ ਕਿੰਨੇ ਕੁ ਦੀ ਬਣੂਗੀ ਵੀਰੇ ਟਰਾਲੀ? ਤੇ ਬਾਈ ਕਹਿੰਦਾ ਵੀ ਟਰਾਲੀ ਕਿੰਨੇ ਕੁ ਦੀ ਬਣੂਗੀ ਕੋਈ ਨਾ, ਉਹ ਤੁਹਾਨੂੰ ਅਸੀਂ ਦੱਸ ਦਾਂਗੇ, ਵੀ ਬਸ ਇੰਨਾ ਹੀ ਆ ਵੀ ਤੁਸੀਂ ਸਾਨੂੰ ਦੱਸੋ ਟਰਾਲੀ ਚਾਹੀਦੀ ਕਿਹੜੀ ਆ, ਕਿੱਡੀ ਕੁ ਚਾਹੀਦੀ ਆ। ਉਹ ਵੀਰੇ ਉਹਨਾਂ ਨੂੰ ਅਸੀਂ ਦੱਸਿਆ ਵੀ ਅਸੀਂ ਗਿਆਰਾਂ ਕੁ ਫੁੱਟੀ ਟਰਾਲੀ ਚਾਹੁੰਦੇ ਹਾਂ। ਕਿੰਨੇ ਫੁੱਟੀ ਵੀਰੇ?
ਇਹ ਗਿਆਰਾਂ ਫੁੱਟ ਹੈ।
ਗਿਆਰਾਂ ਫੁੱਟੀ ਟਰਾਲੀ ਆ ਇਹ, ਵੀ ਸਾਨੂੰ ਛੋਟੀ ਟਰਾਲੀ ਚਾਹੀਦੀ, ਵੱਡੀ ਸਾਡੇ ਕੋਲ ਇੱਕ ਹੈਗੀ ਤੇਰਾਂ ਫੁੱਟੀ। ਤੇ ਬਾਈ ਹੁਣੀ ਕਹਿੰਦੇ ਵੀ ਕੋਈ ਗੱਲ ਨਹੀਂ, ਵੀ ਅਸੀਂ ਬਣਾਵਾਂਗੇ, ਰੀਝ ਨਾਲ ਬਣਾਵਾਂਗੇ, ਪਰ ਬਣਾਵਾਂਗੇ ਲਾਜ਼ਮੀ। ਤਾਂ ਫਿਰ ਅਸੀਂ ਜਦੋਂ ਵੀ ਕਿਤੇ ਫੋਨ ਕਰਨਾ ਤਾਂ ਇਹਨਾਂ ਨੇ ਕਹਿਣਾ ਵੀ ਪ੍ਰੋਸੈਸ ਚੱਲੀ ਜਾਂਦਾ, ਬਣੀ ਜਾਂਦੀ ਹੈ, ਵੀ ਤਿਆਰ ਖੜੀ ਹੈ, ਰੰਗ ਰੂੰਗ ਕਰਨ ਵਾਲੀ ਆ। ਤੇ ਅੱਜ ਮੇਰੇ ਭਰਾ ਤਿਆਰ ਕਰਕੇ ਲੈ ਕੇ ਆਏ ਨੇ। ਇੰਨੀ ਰੀਝ ਲਾਈ ਇਹਦੇ ਉੱਪਰ, ਦੇਖੋ ਕਿਵੇਂ ਕੁੰਡੇ ਕਾਂਡੇ, ਜਿਵੇਂ ਅੱਜ ਕੱਲ੍ਹ ਮੁੰਡੇ ਖੁੰਡੇ ਤਿਆਰ ਕਰਾਉਂਦੇ ਆ ਹਨਾ, ਹਰ ਇੱਕ ਚੀਜ਼ ਜਿਵੇਂ ਲਿਖਿਆ, ਮੁੱਛਾਂ ਲੱਗੀਆਂ ਹੋਈਆਂ, ਸ਼ੁਕਰ ਦਾਤਿਆ ਲਿਖਿਆ ਹੋਇਆ, ਮਰਸਡੀ ਦੇ ਸਾਰੇ ਆ ਲੱਗੇ ਹੋਏ ਆ ਲੋਗੋ, ਫਿਰ ਉੱਪਰ ਆਡੀ ਦੇ ਲੱਗੇ ਹੋਏ ਆ ਲੋਗੋ, ਫਿਰ ਤਾਰਾ ਸਿੰਘ ਬਿਲਗਾ ਜੀ ਦਾ ਨਾਮ ਲਿਖਿਆ ਹੋਇਆ, ਪਿੱਛੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਨੋ ਫਾਰਮਰਸ ਨੋ ਫੂਡ।
ਕਿਸਾਨੀ ਸੰਘਰਸ਼ ਨੂੰ ਵੀ ਯਾਦ ਕਰਾ ਰਹੀ ਆ। ਉੱਪਰ ਜਾਲੀ ਦੇ ਉੱਤੇ ਕਿੰਨਾ ਸੋਹਣਾ manukhta di Sewa sab ton waddi sewa ਲਿਖਿਆ ਹੋਇਆ। ਮਤਲਬ ਚਾਰੇ ਪਾਸੇ ਹੀ ਜੇ ਮੈਂ ਵੀਰੇ ਉਹਨਾਂ ਨੂੰ ਦੱਸਦਾ ਸੀ ਵੀ ਸਾਡਾ ਤਾਂ ਜੀਅ ਨਹੀਂ ਕਰਨਾ ਵੀ ਅਸੀਂ ਇਹਦੇ 'ਚ ਮਿੱਟੀ ਭਰੀਏ ਜਾਂ ਇਹ 'ਚ ਕੋਈ ਸਮਾਨ ਪਾਈਏ, ਇਹ 'ਚ ਇਹਨੂੰ ਵੀ ਗੰਦੀ ਨਾ ਹੋ ਜਾਵੇ। ਦੇਖੋ manukhta di Sewa ਦਾ ਲੋਗੋ ਲੱਗਿਆ ਹੋਇਆ। ਫਿਰ ਊੜਾ ਆੜਾ ਈੜੀ ਸੱਸਾ ਹਾ ਕੱਕਾ ਖੱਖਾ ਗੱਗਾ ਘੱਗਾ ਜਈਆ ਕਿਵੇਂ ਨਾਲ ਟੰਗੇ ਹੋਏ ਨੇ, ਜਿਵੇਂ ਗਿਣਤੀ ਜਿਹੜੀ ਖੇਤੀ ਮਜ਼ਦੂਰੀ ਦੇ ਕੰਮਾਂ ਦੇ ਵਿੱਚ ਸੰਦ ਕੰਮ ਆਉਂਦੇ ਨੇ,
ਜਦੋਂ ਕਿਤੇ ਖੁੱਭ ਜਾਵੇ ਟਰਾਲੀ ਫਿਰ ਉਦੋਂ ਕੰਮ ਆ ਜਾਂਦੀ ਹੈ।
ਉਦੋਂ ਕੰਮ ਆ ਜਾਂਦੇ ਕੱਢ ਕੇ ਹਨਾ। ਫਿਰ ਲੌਕ ਸਿਸਟਮ ਦੇਖੋ, ਕੁੰਡੇ ਵਗੈਰਾ ਕਿੰਨੇ ਸੋਹਣੇ ਲਾਏ ਆ ਵੀਰੇ ਨੇ ਹਨਾ। ਤੇ ਹਰ ਇੱਕ ਚੀਜ਼ ਅਜੀਬ ਦੀ ਕਟਿੰਗ ਕਰਕੇ ਲਾਈ ਹੋਈ ਆ। ਸ਼ੇਰ ਦਾ ਮੂੰਹ ਪਾੜਤਾ ਸੀਗਾ ਹਰੀ ਸਿੰਘ ਨਲੂਆ ਜੀ ਨੇ। ਤੇ ਮਤਲਬ ਇਹ ਸਾਰੀਆਂ ਚੀਜ਼ਾਂ ਵੀਰੇ ਉਹਨਾਂ ਨੇ ਬਹੁਤ ਹੀ ਸੋਹਣੀਆਂ ਤਿਆਰ ਕਰੀਆਂ। ਪਰ ਸਾਡੀ ਜ਼ਰੂਰਤ ਸੀ ਜਿਹੜੀ, ਅਸੀਂ ਤਾਂ ਇੱਕ ਸਿੰਪਲ ਜਿਹੀ ਟਰਾਲੀ ਵਾਸਤੇ ਵੀਰੇ ਉਹਨਾਂ ਨੂੰ ਰਿਕੁਐਸਟ ਕੀਤੀ ਸੀ, ਪਰ ਜਿੰਨੀ ਵਧੀਆ ਤਰੀਕੇ ਨਾਲ ਵੀਰੇ ਉਹਨਾਂ ਨੇ ਤਿਆਰ ਕਰਕੇ ਸਾਨੂੰ ਇਹ ਟਰਾਲੀ ਇੱਥੇ ਪਹੁੰਚਦੀ ਕੀਤੀ ਹੈ, ਬਹੁਤ ਬਹੁਤ ਸ਼ੁਕਰੀਆ ਵੀਰੇ ਤੁਹਾਡਾ, ਤੁਹਾਡੀ ਪੂਰੀ ਟੀਮ ਦਾ, ਸਾਰਿਆਂ ਜਿੰਨੇ ਵੀ ਵੀਰ ਆਏ ਆ ਤੁਸੀਂ ਬਾਈ, ਤੁਸੀਂ ਇੰਨੀ ਕਿਰਤ ਕਰਦੇ ਹੋ, ਕਮਾਈ ਕਰਦੇ ਹੋ ਬਾਈ, ਦਿਨ ਰਾਤ ਮਿਹਨਤਾਂ ਕਰਦੇ ਹੋ ਹਨਾ। ਪਰ ਆ ਇੱਕ ਅਲੱਗ ਹੀ ਲਾਈਟਾਂ ਵੀ ਜਗਦੀਆਂ ਵਿੱਚ, ਲਓ ਜੀ ਲਾਈਟਾਂ ਵੀ ਜਗਦੀਆਂ ਸਾਰੀ ਟਰਾਲੀ ਦੇ ਵਿੱਚ ਸਾਈਡਾਂ ਤੇ, ਤੇ ਵੀ ਉਹਦੇ ਲਈ ਤੁਹਾਨੂੰ ਸਲਾਮ ਆ।
ਹਾਂਜੀ ਹਾਂਜੀ
ਇਹ ਵੀ ਇੱਕ ਕਲਾ ਬਾਈ ਹੈ ਨਾ, ਕਿਉਂਕਿ ਕੰਮ ਤਾਂ ਕਰਨਾ ਹੀ ਹੈ। ਟਰਾਲੀ ਤਾਂ ਮੰਨ ਲਓ ਆਮ ਵੀ ਬਣਦੀ ਹੈ, ਕਹਿੰਦਾ ਲੋਹੇ ਦੀ ਟਰਾਲੀ ਬਣੀ ਤੇ ਕੰਮ ਚੱਲੀ ਜਾਂਦਾ।
ਹਾਂਜੀ ਹਾਂਜੀ
ਜਿਹੜਾ ਤੁਸੀਂ ਇਹਦੇ ਤੇ ਆ ਸ਼ੌਕ ਪੂਰਾ ਕੀਤਾ ਨਾ,
ਸਾਰੀ ਕੱਲੀ ਕੱਲੀ ਡਿਜ਼ਾਈਨਿੰਗ ਭਾਜੀ ਆਪ ਕੀਤੀ ਹੈ ਸਾਰੀ।
ਬਹੁਤ ਸ਼ੁਕਰੀਆ ਛੋਟੇ ਵੀਰੇ। ਤੁਹਾਡਾ ਕੀ ਨਾਮ ਵੀਰੇ?
ਹੈਪੀ।
ਹੈਪੀ ਵੀਰੇ। ਹੈਪੀ ਵੀਰੇ, ਜਿਹੜੇ ਇਹ ਸੀਗੇ ਤਾਰਾ ਸਿੰਘ ਬਿਲਗਾ ਜੀ ਤੁਹਾਡੇ ਦਾਦਾ ਜੀ, ਠੀਕ।
ਇਹ ਮੇਰੇ ਦਾਦਾ ਜੀ ਸੀਗੇ ਜੀ।
ਵੱਡੀ ਗੱਲ ਤੁਸੀਂ ਵਿਰਾਸਤ ਬਚਾ ਕੇ ਰੱਖੀ ਹੋਈ ਆ ਆਪਣੀ ਹੈ ਨਾ, ਪੰਜਾਹ ਸਾਲ ਹੋ ਗਏ ਨਾ।
ਹਾਂਜੀ, ਪੰਜਾਹ ਸਾਲ ਹੋ ਗਏ ਜੀ ਟਰਾਲੀ ਨੂੰ।
ਬਹੁਤ ਸ਼ੁਕਰੀਆ ਛੋਟੇ ਵੀਰੇ, ਗੁਰੂ ਸਾਹਿਬ ਕਿਰਪਾ ਕਰਨ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ ਬਖਸ਼ਣ, ਸੱਚੇ ਪਾਤਸ਼ਾਹ ਮਿਹਰ ਭਰੇ ਹੱਥ ਰੱਖਣ, ਤੁਸੀਂ ਇਸੇ ਤਰ੍ਹਾਂ ਹੀ ਆਪਣੀ ਕਿਰਤ ਕਮਾਈ ਕਰਦੇ ਰਹੋ, ਤੁਹਾਡਾ ਨਾਮ ਹੋਰ ਅੱਗੇ ਤੱਕ ਜਾਵੇ, ਦਿਨ ਰਾਤ ਤੁਸੀਂ ਤਰੱਕੀਆਂ ਕਰੋ। ਤੇ ਸੰਗਤ ਨੂੰ ਵੀ ਬੇਨਤੀ ਹੈ ਜੀ, ਐਸੇ ਵੀਰਾਂ ਵਾਸਤੇ ਜ਼ਰੂਰ ਅਰਦਾਸ ਕਰਿਓ, ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ਣ, ਕਿਉਂਕਿ ਇਹ ਇਹ ਸੇਵਾਵਾਂ ਵਾ ਜਿਹੜੀਆਂ ਜਦੋਂ ਮਤਲਬ ਦਿਲੋਂ ਇੱਕ ਚੀਜ਼ ਕਰਕੇ ਲੈ ਕੇ ਆਂਦੀ ਹੈ ਵੀਰੇ ਨੇ, ਤੇ ਇਹਨਾਂ ਦਾ ਕੋਈ ਮੁੱਲ ਨਹੀਂ, ਇਹਨਾਂ ਦੀ ਕੋਈ ਕੋਸਟ ਨਹੀਂ ਹੈਗੀ। ਬਸ ਇੱਕ ਵੀਰੇ ਦਾ ਪਿਆਰ ਸੀਗਾ ਜਾਂ ਇਸ ਸੰਸਥਾ ਦੇ ਨਾਲ ਇੱਕ ਮੋਹ ਸੀ ਬਾਈ ਦਾ, ਜਿਹੜਾ ਸੁਪਨਿਆਂ ਦੇ ਘਰ ਦੇ ਇਹਨਾਂ ਬਾਪੂ ਬਜ਼ੁਰਗਾਂ ਨਾਲ, ਸਾਡੇ ਮੈਂਬਰਾਂ ਨਾਲ, ਤੇ ਉਹ ਵੀਰੇ ਨੇ ਇਸ ਇਹਦੇ ਕੰਮ ਦੇ ਵਿੱਚ ਇਹਦੇ ਨਜ਼ਰ ਆ ਰਿਹਾ ਉਹ ਚੀਜ਼। ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।